ਜੰਦੇ ਨੇ ਜੇਕਰ ਬੰਦੇ ਦੇ ਮਨ ਵਿੱਚ ਕਿਸੇ ਚੀਜ਼ ਦੀ ਲਗਨ ਹੋਵੇ ਅਤੇ ਉਹਨੂੰ ਆਪਣੇ ਰੱਬ ਤੇ ਭਰੋਸਾ ਹੋਵੇ ਤਾਂ ਉਹ ਹਰ ਹਾਲ ਵਿੱਚ ਅੱਗੇ ਵਧ ਜਾਂਦਾ ਹੈ ਇਦਾਂ ਦਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਵੀ ਖੇ ਜਿੱਥੇ ਕਿ 3 ਫੁੱਟ 8 ਇੰਚ ਦਾ 19 ਸਾਲਾਂ ਦਾ ਜੁਵਨ ਜੋ ਆਪਣੇ ਛੋਟੇ ਕੱਦ ਦੇ ਕਾਰਨ ਲੋਕਾਂ ਵੱਲੋਂ ਕਿਸੇ ਕੰਮ ਦਾ ਨਾ ਸਮਝ ਕੇ ਦੂਰ ਘਾਰਿਆ ਜਾਂਦਾ ਸੀ ਪਰ ਹੁਣ ਗੁਰੂ ਚਰਨਾਂ ਦੇ ਨਾਲ ਲੱਗਣ ਦੇ ਕਾਰਨ ਉਸ ਦਾ ਪੂਰਾ ਮਨ ਸਤਿਕਾਰ ਬਣਿਆ ਅਤੇ ਇਹ ਜੁਵਨਕ 2 ਸਾਲ ਪਹਿਲਾਂ ਹੀ ਅਮਰਿਤਸਰ ਸ਼ਖ ਕੇ ਸਿੰਘ ਸੱਜ ਗਿਆ ਅਤੇ ਹੁਣ ਇਸ ਦਾ ਪੂਰਾ ਮਨ ਸਤਿਕਾਰ ਹੈ ਗੁਰਦੁਆਰਾ ਕਮੇਟੀ ਵੱਲੋਂ ਇਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਦਿੱਤੀ ਗਈ ਹੈ ਅਤੇ ਇਹ ਬੜੇ ਹੀ ਰੂਹ ਦੇ ਨਾਲ ਨਿਭਾਉਂਦਾ ਹੋਇਆ ਗੁਰੂ ਸ਼ੁਕਰਾਨਾ ਕਰ ਰਿਹਾ ਹੈ ਇਸ ਬਾਰੇ ਬਧੇ ਜਾਣਕਾਰੀ ਦਿੰਦੇ ਹੋਏ ਦਿਲਪ੍ਰੀਤ ਨੇ ਦੱਸਿਆ ਕਿ ਉਸ ਦਾ ਕੱਦ ਛੋਟੇ ਹੋਣ ਕਰਕੇ ਉਸ ਨੂੰ ਬਹੁਤ ਔਖਾ ਜੀਵਨ ਬਤੀਤ ਕਰਨਾ ਪੈ ਰਿਹਾ ਸੀ ਉਹਨਾਂ ਨੇ ਕਿਹਾ ਕਿ ਛੋਟੇ ਕੱਦ ਕਾਰਨ ਉਹਨਾਂ ਨੂੰ ਹਰ ਸਮੇਂ ਲੋਕਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਨਤੀਜੇ ਵਜੋਂ ਉਸਨੇ 12ਵੀਂ ਪਾਸ ਕਰਨ ਤੋਂ ਬਾਅਦ ਪੜਾਈ ਛੱਡ ਦਿੱਤੀ ਸੀ ਜਿਸ ਤੋਂ ਬਾਅਦ ਉਹ ਇੱਕ ਦੁਕਾਨ ਤੇ ਕੰਮ ਕਰਨ ਲੱਗ ਪਿਆ ਪਰ ਉੱਥੇ ਵੀ ਉਸ ਨੂੰ ਇੰਨਾ ਸਾਰਿਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਦਿਲਪ੍ਰੀਤ ਨੇ ਦੱਸਿਆ ਕਿ ਉਹ ਬਚਪਨ ਤੋਂ ਹੀ ਗੁਰਦੁਆਰਾ ਸਾਹਿਬ ਜਾਇਆ ਕਰਦਾ ਸੀ ਅਤੇ ਉਸ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਡੂੰਘੀ ਸ਼ਰਧਾ ਸੀ ਜਿਸ ਕਾਰਨ ਉਸ ਦੇ ਅੰਮ੍ਰਿਤਸਰ ਖ ਕੇ ਸੰਤ ਆਸ਼ਰਮ ਗੁਰਦੁਆਰਾ ਸਾਹਿਬ ਵਿਖੇ ਕਾ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਦਿਲਪ੍ਰੀਤ ਨੇ ਕਿਹਾ ਕਿ ਜਿਵੇਂ ਹੀ ਉਸ ਦੇ ਗੁਰੂ ਦਾ ਪੱਲਾ ਫੜਿਆ ਉਸ ਦਾ ਹਰ ਸਮੇਂ ਸਤਿਕਾਰ ਹੋਣਾ ਸ਼ੁਰੂ ਹੋ ਗਿਆ ਉਹਨਾਂ ਨੇ ਕਿਹਾ ਕਿ ਸੰਤ ਆਸ਼ਰਮ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਦਾ ਸਤਿਕਾਰ ਕਰਦੇ ਹੋਏ ਉਹਨੂੰ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਚੁਣਿਆ ਹੈ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਹੁਣ ਉਹ ਗੁਰਦੁਆਰਾ ਸਾਹਿਬ ਵਿਖੇ ਰਹਿ ਕੇ ਗੁਰੂ ਦੀ ਸੇਵਾ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ ਉਸਨੇ ਕਿਹਾ ਕਿ ਜੋ ਲੋਕ ਉਸ ਦੇ ਛੋਟੇ ਕੱਦ ਦਾ ਮਜ਼ਾਕ ਉਡਾਂਦੇ ਸਨ ਅਤੇ ਉਹ ਨੂੰ ਉਸ ਦੀ ਇੱਜ਼ਤ ਕਰਦੇ ਹਨ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਤੋਂ ਉਸਨੇ ਗੁਰੂ ਦੀ ਸ਼ਰਮ ਲਈ ਹੈ ਉਸ ਨੂੰ ਹਰ ਪਾਸੇ ਤੋਂ ਸਤਿਕਾਰ ਮਿਲਣਾ ਸ਼ੁਰੂ ਹੋ ਗਿਆ ਹੈ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਪਿਛਲੇ 2 ਸਾਲਾਂ ਤੋਂ ਹਰ ਗੁਰਦੁਆਰਾ ਸਾਹਿਬ ਦਾ ਸਾਰਾ ਕੰਮ ਪੂਰੀ ਸ਼ਰਧਾ ਦੇ ਨਾਲ ਕਰ ਰਿਹਾ ਸੀ ਅਤੇ ਜੇਕਰ ਗੁਰਦੁਆਰਾ ਸਾਹਿਬ ਵਿਖੇ ਕਿਸੇ ਸਮਾਨ ਦੀ ਲੋੜ ਹੁੰਦੀ ਤਾਂ ਉਹ ਖੁਦ ਜਾ ਕੇ ਬਾਜ਼ਾਰ ਤੋਂ ਲੈ ਕੇ ਆਉਂਦਾ ਸੀ ਉਹਨਾਂ ਨੇ ਕਿਹਾ ਕਿ ਇਹ ਸੇਵਾ ਤੋਂ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਦੇ ਲਾਂ ਲਗਨ ਲਈ اپیل ਕੀਤੀ ਹੈ ਉਤਰ ਗੁਰਦੁਆਰਾ ਸਾਹਿਬ ਪੁਜੇ ਸੰਗਤ ਨੇ ਦੱਸਿਆ ਕਿ ਦਿਲਪ੍ਰੀਤ ਸਿੰਘ ਇਸ ਤਰ੍ਹਾਂ ਗੁਰੂ ਘਰ ਦੇ ਨਾਲ ਜੁੜਿਆ ਅਤੇ ਉਸ ਦੇ ਆਪਣੇ ਪੂਰੀ ਮਿਹਨਤ ਦੇ ਨਾਲ ਸੇਵਾ ਕਰਦੇ ਹੋਏ ਮੁੱਖ ਸੇਵਾਦਾਰ ਬਜੋ ਆਪਣਾ ਕੰਮ ਸੰਭਿਆ ਉਹਨਾਂ ਨੇ ਹੋਰ ਸੰਗਤ ਨੂੰ ਵੀ اپیل ਕੀਤੀ ਹੈ ਕਿ ਇਸ ਤਰ੍ਹਾਂ ਦੇ ਜੋ ਬੱਚੇ ਹਨ ਉਹਨਾਂ ਦਾ ਸਤਿਕਾਰ ਅਤੇ ਉਹਨਾਂ ਦਾ ਹੌਸਲਾ ਵਧਾਈ ਕਰਨੀ ਚਾਹੀਦੀ ਹੈ ਤਾਂ ਜੋ ਉਹ ਵੀ ਇਸੇ ਤਰ੍ਹਾਂ ਗੁਰੂ ਦੀ ਸੇਵਾ ਵਿੱਚ ਆਪਣਾ ਜੀਵਨ ਬਤੀਤ ਕਰਨ ਅਤੇ ਚੰਗੇ ਕੰਮ ਕਰ ਸਕਣ ਪਠਾਨਕੋਟ ਤੋਂ পুষ্পਲਤਾ ਦੀ ਰਿਪੋਰਟ ਹਲਚਲ ਪੰਜਾਬ ਦੀ ਅਲਸਾ ਵਾਹਿਗੁਰੂ ਕੀ ਫਤਿਹ ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ ਮੈਂ ਆਪਾਂ ਜੀ ਸਾਨਾ ਪਹਿਲੇ ਪਲੱਸ 2 ਪੜਿਆ ਪਲੱਸ 2 ਤੋਂ ਬਾਅਦ ਜਿਹੜੇ ਕੋਈ ਸਕੂਲ ਦੇ ਵਿੱਚ ਕੈਟਾਗਰੀ ਹਣੀ ਕੋਈ ਛਾਟੂ ਬਿਟੇ ਮੈਂ ਕੰਪਲੀਟ ਕਰਤਾ ਸੀ ਤੇ ਕੋਈ ਛੇ ਵਿੱਚ ਚਲਾ ਗਿਆ ਅੰਦਰ ਦੇਖਾ ਇਹ ਲੋਕ ਕਿ ਮੇਰਾ ਹਾਈ ਤੱਕ ਮਜਾਕ ਬੁਲੇ ਜਾਂਦੇ ਸੀ ਉਸ ਤੋਂ ਬਾਅਦ ਮੈਂ ਆਪਣੀ ਜਿਲ੍ਹੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਤਾਂ ਆਪਣੇ ਸਿਨਾਰੀ ਦੁਕਾਨ ਤੇ ਆਪਣੇ ਗਗਨ ਭਾਈ ਬినੋਰ ਭਾਈ ਵਰਗੇ ਜੀ ਉਹਨਾਂ ਨਾਲ ਆਪਣਾ ਕੰਮ 2 ਸਾਲਾਂ ਤੱਕ ਕੰਮ ਕੀਤਾ ਉਹਨਾਂ ਨੇ ਭਰਾਵ ਵਰਗਾ ਪਿਆਰ ਕੀਤਾ ਉਸ ਤੋਂ ਬਾਅਦ ਮੈਂ ਅੱਜ ਗੁਰਦਵਾਰੇ ਵੀ ਸੇਵਾ ਵਿੱਚ ਮੱਤਾ ਲੱਗਣ ਲੱਗ ਪਿਆ ਸੀ ਮਥਾ ਦੇ ਕੰਡਵਾਚ ਕੀ ਅੱਥੇ ਜਿਹੜੇ ਤਿੰਨ ਜਸਕਰਨ ਭਾਜੀ ਗੋਪੀ ਭਾਜੀ ਦੇ ਮੱਥਨ ਭਾਜੀ ਉਹਦੇ ਵਿੱਚ ਦੋ ਪੋਸਟਾਂ ਖਾਲੀ ਹੋਈਆਂ ਤੇ ਇੱਕ ਸੇਵਾ ਵਾਲੀ ਪੋਸਟ ਖਾਲੀ ਹੋਈ ਤੇ ਸਮੂਹ ਸਾ ਸੰਗਤ ਵੱਲੋਂ ਅੰਮਿਤ ਭਾਜੀ ਵਰਗੇ ਨਤੇਜ ਵਰਗੇ ਭਾਜੀ ਵਰਗੇ ਗਿੰਪੂ ਭਾਜੀ ਵਰਗੇ ਅਮਨ ਭਾਜੀ ਵਰਗੇ ਵੱਲੋਂ ਮਨੁਸ ਨੇ ਇਹ ਦਿੱਤਾ ਕਿ ਤੂੰ ਹੁਣ ਕਿਸੇ ਵੀ ਦੁਕਾਨ ਤੇ ਕੰਮ ਨਹੀਂ ਕਰਨਾ ਆਪਣਾ ਗੁਰਸਿੱਖ ਭਾਈਆ ਗੁਰੂ ਦੇ ਘਰ ਵਿੱਚ ਕੰਮ ਕਰਨਾ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਆਇਆ ਕਮੇਟੀ ਵੱਲੋਂ ਨਾ ਕਰ ਦਿੱਤੀ ਗਈ ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਲਖਾਇਆ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੇ ਸ਼ੁਰੂ ਕਰ ਦਿੱਤੇ ਮੈਨੂੰ ਮੁਕ ਸੇਵਾ ਦਾ ਆਉ ਦਾ ਦਿੱਤਾ ਗਿਆ ਉਹ ਦਾ ਦਿਨ ਤੋਂ ਬਾਅਦ ਹਰ ਮੈਂ ਸਾਰੀ ਸੇਵਾ ਹੁੰਟਕ ਮੈਂ ਨਿਭਾ ਰਿਹਾ ਤੇ ਜੋ ਆਲਰਾਉਂਡ ਅੰਦਰ ਸਭ ਕੁਝ ਮੈਂ ਗੁਰੂਤਵਾਰੀ ਕਰਦੇ ਆ ਤੇ ਬਚਵੰਤੀ ਜੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਦੇ ਬੱਚਿਆਂ ਨਾਲ ਮਜ਼ਾਕ ਵੀ ਤੁਹਾਡਾ ਹਾਂ ਜੀ ਜੀ ਕਿ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ ਫਿਰ ਉਹ ਸਾਇਸ ਗਾਈ ਜੀ ਨੇ ਪ੍ਰਮਾਤਮਾ ਦੇਖ ਰਿਹਾ ਸਭ ਕੁਝ ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ ਉਹ ਅੱਜ ਲਿਆਉਂਦੇ ਆ ਮੈਂ ਉਸ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰੇ ਨਾਲ ਮਜ਼ਾਕ ਕਰਾਂਦੇ ਸੀ ਉਹ ਅੱਜ ਮੈਨੂੰ ਦੇਖ ਕੇ ਸ਼ਰਮ ਕਰਦੇ ਨੇ ਹਾਂ ਵੀ ਇਹ ਬੰਦਾ ਕੱਲ ਨੂੰ ਵਰਦਾ ਸੀ ਤੇ ਅੱਜ ਕਿੱਥੇ ਬੋਝ ਗਿਆ ਹੋ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਦਿਨ ਹਾਈਪੀ ਛੋਟੇ ਹਾਂਜੀ ਹਾਂਜੀ ਹੋਰ ਮੇਰੇ ਵਰਗੇ ਮੈਂ ਇਹ ਕਹਿਣਾ ਚਾਹਨਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਰੱਖਿਆ ਅੱਜ ਆਪਣੇ ਪਰਮਾਤਮਾ ਨਾਲ ਲੜ ਪੜੀਏ ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜੂਲ ਲੈ ਲੈਂਦਾ ਜੇ ਉਹਦੇ ਤੋਂ ਜੀ ਪ੍ਰੋਸਾ ਕਰੇਗੇ ਤੇ ਬਾਈ ਅੰਮ੍ਰਿਤ ਵੇਲੇ ਛੱਡਿਆ ਵਰਤੂ ਨੇ ਆਪਣੇ ਦੁਨੀਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰੀ ਠੀਕ ਹੈ ਨਾ ਅੰਮ੍ਰਿਤ ਵੇਲੇ ਅਮਰਿਤਪਾਲ ਜੀ ਮੈਂ 2019 ਦੇ ਸ਼ਗਿਰਾਂ ਦਰਬਾਰ ਸਾਹਿਬ ਚੇਰੇ ਕਾਲ ਰੱਖਦਾ ਹਾਂ ਤੇ ਮੇਰੀ ਸਾਨਾ ਜਰਾ ਲੱਗ ਰਹੀ ਹੈ ਗੁਰੂ ਨਾਨਕ ਦਾਸ ਦੇ ਨਾਲ ਜੋ ਵੀ ਉਹਨਾਂ ਨੂੰ ਮੈਂ ਆਪਣੇ ਪਿਓ ਸਮਾਨ ਬਣਾਇਆ ਹੋਇਆ ਹੈ ਅਜੇ ਤੱਕ ਵੀ ਮੈਂ ਗੁਰੂ ਨਾਨਕ ਦਾਸ ਨੂੰ ਜਰਾ ਮੰਨਦਾ ਤੇ ਘਰ ਬਾਅਦ ਜਿਹੜਾ ਕਰ-ਬਾਰ ਪਾਜੀ ਮੈਂ ਮਹੀਨੇ ਚ ਇੱਕ ਵਾਰੀ ਜਾਂਦਾ ਮਮਾ ਮੇਰੇ ਬਾਹਰ ਹੈ ਬ੍ਰਦਰ ਮੇਰੇ ਭੈਣ ਹੈ ਐਕਸਸ ਕਰੇ ਮੇਰੇ ਪਾਪਾ ਦੁਨੀਆਵੀ ਜਿਹੜੀਆਂ ਕੰਮ ਹੈਗੇ ਆ ਉਹ ਛੱਡ ਕੇ ਗੁਰਦੇ ਹਾਂਜੀ ਉਹਦੇ ਚੰਨ ਚ ਲੱਗ ਗਿਆ ਹਾਂਜੀ ਹਾਂਜੀ ਜੀ ਹਾਂ ਹਾਂਜੀ ਤੇ ਦੁਨੀਆਂ ਵੱਲੋਂ ਮੈਨੂੰ ਬਹੁਤ ਕਤੋਂ ਵੀ ਤਾਨੇ ਮਾਰੇ ਜਾਂਦੇ ਸੀ ਕਿ ਦੁਨੀਆਂ ਵਿੱਚ ਤੂੰ ਕੁਛ ਵੀ ਕਰਸਨਾ ਕੁਝ ਨਹੀਂ ਹੋਏਗਾ ਤੇਰਾ ਬਣਾ ਗਿਆ ਤੂੰ ਅੱਦਾ ਹੀ ਲਾਜਣਾ ਪਰ ਜੇ ਉਸ ਮੇਰੇ ਪ੍ਰਮਾਤਮਾ ਦੀ ਬਾਫੜੀ ਉਸ ਪਰਮਾਤਮਾ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਸ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਅੱਜ ਮੇਰੇ ਹਰ ਇੱਕ ਜਗ੍ਹਾ ਤੇ ਸਤਕਾਰ ਸਤਕਾਰ ਹੋ ਗਿਆ